ਦੀਆਂ ਖੇਡਾਂ ਦੇ ਵਿੱਚ ਭਾਰਤ ਨੂੰ ਹਜੇ ਝਟਕਾ ਮਿਲਿਆ ਹੀ ਸੀ, Vinesh Phogat ਦਾ ਮਾਮਲਾ ਹਜੇ ਸੁਲਝਿਆ ਵੀ ਨਹੀਂ ਸੀ ਕਿ ਹੁਣ ਇੱਕ ਹੋਰ ਭਾਰਤੀ ਪਹਿਲਵਾਨ ਮੁਸ਼ਕਲਾਂ ਦੇ ਵਿੱਚ ਘਿਰ ਗਈ ਹੈ। ਜੀ ਹਾਂ, ਵੱਡਾ ਐਕਸ਼ਨ ਇੱਕ ਹੋਰ ਭਾਰਤੀ ਪਹਿਲਵਾਨ ਤੇ ਕੀਤਾ ਗਿਆ ਹੈ। ਦੱਸਦੇ ਕਿ ਭਾਰਤੀ ਪਹਿਲਵਾਨ Antim Panghal ਵਿਵਾਦਾਂ ਦੇ ਵਿੱਚ ਫਸ ਗਈ ਹੈ। ਦਰਅਸਲ ਅੰਤਿਮ ਨੇ ਪੈਰਿਸ ਉਲੰਪਿਕ ਦੇ ਵਿੱਚ ਔਰਤਾਂ ਦੇ 53 ਕਿਲੋ ਕੁਸ਼ਤੀ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਸੀਗਾ। ਉਹ ਇਹ ਖੇਡਾਂ ਖੇਡ ਰਹੀ ਸੀ ਤੇ ਉਹੀ ਭਾਰ ਵਰਗ ਦੇ ਵਿੱਚ ਖੇਡ ਰਹੀ ਸੀਗੀ ਜਿਸ ਵਿੱਚ Vinesh Phogat ਜਿਹੜਾ ਪਹਿਲਾਂ ਹਿੱਸਾ ਲੈਂਦੀ ਸੀ। ਤਾਂ ਹੈਰਾਨੀ ਦੀ ਗੱਲ ਹੈ ਕਿ ਹੁਣ ਅੰਤਿਮ ਵੀ ਵਿਵਾਦਾਂ ਦੇ ਵਿੱਚ ਫਸ ਗਈ ਹੈ। ਦਰਅਸਲ ਤੁਹਾਨੂੰ ਦੱਸੇ ਕਿ ਨੌਜਵਾਨ ਪਹਿਲਵਾਨ ਅੰਤਿਮ ਅਤੇ ਉਸ ਦੀ ਭੈਣ ਨੂੰ Paris ਤੋਂ ਦੇਸ਼ ਨਿਕਾਲੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਭਾਰਤੀ ਉਲੰਪਿਕ ਸੰਘ ਨੇ ਪਹਿਲਵਾਨ Antim Panghal ਅਤੇ ਉਸ ਦੇ ਸਹਿਯੋਗੀ ਸਟਾਫ ਨੂੰ ਫਰਾਂਸੀਸੀ ਅਧਿਕਾਰੀਆਂ ਦੁਆਰਾ ਅਨੁਸ਼ਾਸਨੀ ਉਲੰਘਣਾ ਦੇ Notice ਦੇ ਵਿੱਚ ਲਿਆਉਣ ਤੋਂ ਬਾਅਦ ਜੋ ਹੈ ਵਾਪਸ ਭਾਰਤ ਭੇਜਣ ਦਾ ਫੈਸਲਾ ਕੀਤਾ ਹੈ। ਦੱਸਦੇ ਕਿ IOA ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਫਰਾਂਸੀਸੀ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ ਸ਼ਿਕਾਇਤ ਕਿ Antim Panghal ਅਤੇ ਉਸ ਦੇ ਸਹਿਯੋਗੀ ਸਟਾਫ ਨੇ ਜੋ ਹੈ ਅਨੁਸ਼ਾਸਨੀ ਨਿਯਮਾਂ ਦੀ ਉਲੰਘਣਾ ਕੀਤੀ ਹੈ, ਤੋਂ ਬਾਅਦ ਉਸ ਤੋਂ ਜਿਹੜਾ ਹੈ ਇਹ ਫੈਸਲਾ ਲਿਆ ਗਿਆ ਹੈ। ਤਾਂ ਦੱਸੇ ਕਿ ਫ੍ਰੈਂਚ ਅਧਿਕਾਰੀਆਂ ਨੇ ਭਾਰਤੀ ਉਲੰਪਿਕ ਸੰਘ ਦੇ ਕੋਲ ਜੋ ਹੈ ਉਸ ਸਮੇਂ ਸ਼ਿਕਾਇਤ ਕੀਤੀ ਜਦੋਂ Antim Panghal ਨੇ ਆਪਣੀ ਭੈਣ ਨੂੰ ਉਲੰਪਿਕ ਖੇਡਾਂ ਦੇ ਪਿੰਡ ਦੇ ਵਿੱਚ ਦਾਖਲ ਹੋਣ ਵਿੱਚ ਉਸ ਦੀ ਮਦਦ ਕੀਤੀ। ਕਿਹਾ ਜਾ ਰਿਹਾ ਹੈ ਕਿ ਅੰਤਿਮ ਨੇ ਜੋ ਹੈ ਕੁਝ ਸਮਾਨ ਲੈਣ ਦੇ ਲਈ ਆਪਣੀ ਭੈਣ ਨੂੰ ਆਪਣੇ ਆਈਡੀ ਕਾਰਡ ਦੇ ਨਾਲ ਜੋ ਦਿੱਤਾ ਜਾਂਦਾ ਉੱਥੇ ਖਿਡਾਰੀਆਂ ਨੂੰ, ਉਸ ਦੇ ਨਾਲ ਇੱਕ ਜਿਹੜਾ ਪੈਰਿਸ ਓਲੰਪਿਕਸ ਦਾ ਵਿਲੇਜ ਹੁੰਦਾ ਹੈ ਜਿੱਥੇ ਇੱਕ ਐਥਲੀਟਸ ਦਾ ਵਿਲੇਜ ਹੁੰਦਾ, ਉੱਥੇ ਭੇਜ ਦਿੱਤਾ ਸਮਾਨ ਲੈਣ ਦੇ ਲਈ। ਤੇ ਉੱਥੋਂ ਉਹ ਜਦੋਂ ਵਾਪਸ ਨਿਕਲਣ ਲੱਗੀ ਤਾਂ ਉਸ ਵੇਲੇ ਜਿਹੜੇ ਉੱਥੇ ਫਰਾਂਸੀਸੀ ਅਧਿਕਾਰੀਆਂ ਨੇ ਉਸ ਨੂੰ ਫੜ ਲਿਆ। ਤਾਂ ਉਸ ਤੋਂ ਪੁੱਛਗਿੱਛ ਕੀਤੀ ਗਈ ਕਿ ਤੁਸੀਂ ਇੱਥੇ ਕਿਸ ਤਰ੍ਹਾਂ ਐਂਟਰੀ ਕੀਤੀ, ਕਿਉਂਕਿ ਉੱਥੇ ਹੋਰਾਂ ਦੀ ਐਂਟਰੀ Ban ਹੁੰਦੀ ਹੈ। ਸੋ ਉਸ ਤੋਂ ਬਾਅਦ ਜੋ ਇਹ ਕਾਰਵਾਈ ਕੀਤੀ ਗਈ ਤਾਂ ਜੋ ਇੱਥੇ Rules ਜੋ ਨਿਯਮ ਤੋੜੇ ਗਏ, ਉਸ ਤੋਂ ਬਾਅਦ ਹੁਣ ਇਹ ਕਾਰਵਾਈ ਜੋ ਹੈ ਇਸ ਭਾਰਤੀ ਪਹਿਲਵਾਨ Antim Panghal ਦੇ ਉੱਤੇ ਕਰ ਦਿੱਤੀ ਗਈ ਹੈ। ਉਹਨਾਂ ਨੂੰ ਭਾਰਤ ਜੋ ਹੈ ਵਾਪਸ ਭੇਜ ਦਿੱਤਾ ਗਿਆ ਤੇ ਨਾਲ ਹੀ ਨਾਲ ਜਿਹੜੀ ਉਹਨਾਂ ਦੀ ਹੋਰ ਟੀਮ ਸੀਗੀ ਉਸ ਨੂੰ ਵੀ ਹੁਣ ਭਾਰਤ ਵਾਪਸ ਭੇਜਿਆ ਜਾ ਰਿਹਾ Paris ਤੋਂ। ਸੋ ਦੱਸੇ ਕਿ ਇਸ ਲਈ ਹੁਣ ਉਸ ਤੇ ਇਹ ਵੱਡੀ ਕਾਰਵਾਈ ਜੋ ਹੈ ਕੀਤੀ ਗਈ ਹੈ। ਮੀਡੀਆ ਰਿਪੋਰਟਾਂ ਮੁਤਾਬਿਕ IOA ਦੇ ਇੱਕ ਅਧਿਕਾਰੀ ਨੇ ਇਹ ਵੀ ਕਿਹਾ ਕਿ ਅਸੀਂ ਅਜੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਡਾ ਬੁਰਾ ਹਾਲ ਹੈ, ਸਾਡੇ ਸੁਰੱਖਿਆ ਅਧਿਕਾਰੀ ਵੀ ਇਸ ਸਥਿਤੀ ਦੇ ਨਾਲ ਨਜਿੱਠ ਰਹੇ ਨੇ ਤੇ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ। ਲੇਕਿਨ ਹੁਣ ਜੋ ਹੈ ਇਹ ਖਬਰ ਇੱਕ ਤਰੀਕੇ ਦੇ ਨਾਲ ਜੋ ਹੈ ਪੱਕੀ ਹੋ ਚੁੱਕੀ ਹੈ। ਹਾਲਾਂਕਿ ਦੱਸੇ ਕਿ IOA ਨੇ ਅਨੁਸ਼ਾਸਨੀ ਉਲੰਘਣਾ ਬਾਰੇ ਕੁਝ ਨਹੀਂ ਬਿਆਨ ਦਿੱਤੇ, ਲੇਕਿਨ ਤੁਹਾਨੂੰ ਦੱਸੇ ਕਿ ਬੁੱਧਵਾਰ ਨੂੰ Antim Panghal ਤੁਰਕੀ ਦੀ ਯੇਦਗਿਲ ਜ਼ੈਨਬ ਦੇ ਤੋਂ ਜਿਹੜਾ ਹੈ 10-0 ਦੇ ਨਾਲ ਹਾਰ ਵੀ ਗਈ ਸੀ, ਪੈਰਿਸ ਉਲੰਪਿਕ ਤੋਂ ਬਾਹਰ ਹੋ ਗਈ ਸੀ, ਜਿਸ ਤੋਂ ਬਾਅਦ ਓਲੰਪਿਕ ਡੈਬਿਊ ਕਰਨ ਵਾਲੀ ਇਸ ਖਿਡਾਰੀ ਅੰਤਿਮ ਦੀ ਜਿਹੜਾ ਹੈ ਰੇਪੇਚੇਜ ਰਾਹੀਂ ਕਾਂਸੀ ਤਗਮੇ ਦੀ ਦੌੜ ਦੇ ਵਿੱਚ ਬਣੇ ਰਹਿਣ ਦੀਆਂ ਉਮੀਦਾਂ ਤੇ ਵੀ ਪਾਣੀ ਫਿਰ ਗਿਆ ਸੀਗਾ। ਸੋ ਦੱਸਿਆ ਜਾ ਰਿਹਾ ਕਿ ਅੰਤਿਮ ਦੇ ਪਿਤਾ ਨੇ ਜੋ ਹੈ ਉਸ ਨੂੰ ਪਹਿਲਵਾਨ ਬਣਾਉਣ ਦੇ ਲਈ ਆਪਣੀ 1.5 ਏਕੜ ਦੀ ਜ਼ਮੀਨ ਵੀ ਵੇਚ ਦਿੱਤੀ ਸੀ, ਪਰ ਹੁਣ ਜਦ ਉਹ ਉਲੰਪਿਕ ਦੇ ਵਿੱਚ ਖੇਡ ਰਹੀ ਸੀ ਤਾਂ ਪਹਿਲਾਂ ਤਾਂ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਤਾਂ ਉਸ ਤੋਂ ਬਾਅਦ ਜਦੋਂ ਪੈਰਿਸ ਉਲੰਪਿਕ ਤੋਂ ਬਾਹਰ ਹੋ ਗਈ ਸੀਗੀ ਤਾਂ ਹੁਣ ਜੋ ਹੈ ਇਹ ਇੱਕ ਤਰੀਕੇ ਦੇ ਨਾਲ ਕਹਿ ਰਹੇ ਕਿ ਹੁਣ ਅਨੁਸ਼ਾਸਨੀ ਉਲੰਘਣਾ ਕਰਨ ਤੇ ਜੋ ਹੈ ਪੈਰਿਸ ਛੱਡਣ ਦੇ ਹੁਕਮ ਵੀ ਜੋ ਹੈ ਉਸ ਨੂੰ ਹੁਣ ਇਹਨਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਤੇ ਹੁਣ ਭਾਰਤ ਜੋ ਹੈ ਉਸ ਨੂੰ ਵਾਪਸ ਭੇਜਿਆ ਜਾ ਰਿਹਾ ਹੈ ਪੈਰਿਸ ਤੋਂ। ਸੋ ਦੱਸੇ ਕਿ ਪਹਿਲਾਂ ਤਾਂ ਇਹ ਮਾਮਲਾ Vinesh Phogat ਦਾ ਦੱਸਿਆ ਜਾ ਰਿਹਾ ਸੀ, ਉਹ ਵਿਵਾਦਾਂ ਦੇ ਵਿੱਚ ਫਸੀ ਸੀ। 100 ਗ੍ਰਾਮ ਵੱਧ ਭਾਰ ਹੋਣ ਦੇ ਕਾਰਨ ਜੋ ਹੈ ਉਸ ਨੂੰ ਫਾਈਨਲਸ ਦੇ ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਹੁਣ ਇੱਕ ਹੋਰ ਭਾਰਤੀ ਪਹਿਲਵਾਨ ਜੋ ਕਿ ਹੈ Antim Panghal, ਤਾਂ ਹੁਣ ਇਹ ਵੀ ਜੋ ਹੈ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਫਸ ਚੁੱਕੀ ਹੈ। ਇੱਕ ਛੋਟੀ ਜਿਹੀ ਗਲਤੀ ਦੇ ਕਾਰਨ ਜੋ ਹੈ ਹੁਣ ਇਸ ਉੱਤੇ ਵੀ ਵੱਡਾ ਐਕਸ਼ਨ ਜੋ ਹੈ IOA ਦੇ ਵੱਲੋਂ ਲਿਆ ਗਿਆ ਹੈ। ਸੋ ਤਮਾਮ ਜਾਣਕਾਰੀ ਜੋ ਹੈ ਹੋਰ ਵੀ ਤੁਹਾਡੇ ਨਾਲ ਜੁੜੀ ਸਾਂਝੀ ਕਰਦੇ ਰਹਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit WebTV.